ਕੇ ਉਹਨਾਂ ਨੂੰ ਪਕਾ ਕੇ, ਉਬਾਲ ਕੇ ਉਹਨਾਂ ਨੂੰ ਵੇਚਿਆ ਜਾਵੇ। ਤੇ ਉਹਦੀ ਮਾਂ ਹਰ ਰੋਜ਼ ਘੁੰਗਣੀਆਂ ਤਿਆਰ ਕਰਕੇ ਆਪਣੇ ਬਾਲਕ ਦੇ ਸਿਰ ਤੇ ਟੋਕਰੀ ਰੱਖ ਦਿਆ ਕਰੇ ਕਿ ਜਾ, ਇਹਨਾਂ ਨੂੰ ਵੇਚ ਆ। ਕਹਿੰਦੇ, ਮਾਂ, ਮੈਂ ਕਿੱਥੇ ਵੇਚਾਂ ਇਹਨਾਂ ਨੂੰ? ਤੇ ਉਹਦੀ ਮਾਂ ਆਖਦੀ ਹੈ ਕਿ ਇਸ ਨੂੰ ਉਸ ਥਾਂ ਤੇ ਵੇਚ ਜਿੱਥੇ ਬੜੀ ਭੀੜ ਹੋਵੇ, ਜਿੱਥੇ ਬੜਾ ਇਕੱਠ ਹੋਵੇ, ਉਸ ਜਗ੍ਹਾ ਤੇ ਲੈ ਜਾਵੀਂ, ਉਸ ਜਗ੍ਹਾ ਤੇ ਹੋਕਾ ਲਾਵੀਂ ਕਿ ਘੁੰਗਣੀਆਂ ਲੈ ਜਾਵੋ। ਤੇ ਕਹਿੰਦੇ ਗੁਰੂ ਜੀ ਕਿਰਪਾ ਕਰਨਗੇ, ਹੌਲੀ ਹੌਲੀ ਘੁੰਗਣੀਆਂ ਵਿਕਣੀਆਂ ਸ਼ੁਰੂ ਹੋ ਜਾਣਗੀਆਂ। ਤੇ ਮਾਂ ਜਾਣ ਲੱਗੇ ਨੂੰ ਆਖਦੀ ਹੈ ਕਿ ਰਾਮਦਾਸ ਦੇ ਦਰ ਤੇ ਜਾਈਂ, ਉੱਥੇ ਬੜੀ ਸੰਗਤ ਹੁੰਦੀ ਹੈ। ਤੇ ਉਹ ਬਾਲਕ ਪਹੁੰਚਦਾ ਹੈ, ਟੋਕਰੀ ਸਿਰ ਤੇ ਰੱਖੀ ਹੈ, ਘੁੰਗਣੀਆਂ ਪਾਈਆਂ ਹੋਈਆਂ ਨੇ ਵਿੱਚ, ਤੇ ਹੋਕਾ ਦਿੰਦਾ ਜਾਂਦਾ ਹੈ। ਜਾਂਦਾ ਜਾਂਦਾ ਦਰਬਾਰ ਸਾਹਿਬ ਦੀ ਡਿਉਢੀ ਦੇ ਕੋਲ ਪਹੁੰਚ ਜਾਂਦਾ ਹੈ। ਉੱਥੇ ਜਾ ਕੇ ਆਪਣੀ ਫੜ੍ਹੀ ਲਾਉਂਦਾ ਬੈਠ ਜਾਂਦਾ ਹੈ ਤੇ ਦਰਬਾਰ ਸਾਹਿਬ ਜਾਂਦੀ ਸੰਗਤ ਨੂੰ ਹੋਕਾ ਲਾ ਕੇ ਕਹਿੰਦਾ ਕਿ ਘੁੰਗਣੀਆਂ ਲੈ ਜਾਵੋ, ਘੁੰਗਣੀਆਂ ਲੈ ਜਾਵੋ। ਕਹਿੰਦੇ ਗੁਰੂ ਜੀ ਦੀ ਇੰਨੀ ਕਿਰਪਾ ਹੋਈ ਕਿ ਹੌਲੀ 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 ਕਰਕੇ ਉਹਦੀਆਂ ਘੁੰਗਣੀਆਂ ਵਿਕਣੀਆਂ ਸ਼ੁਰੂ ਹੋਈਆਂ। ਜਿੰਨੀਆਂ ਕੁ ਲੈ ਕੇ ਆਇਆ ਸੀ, ਸਭ ਵੇਚ ਦਿੱਤੀਆਂ ਸ਼ਾਮ ਤੱਕ। ਤੇ ਉਧਰੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਸੰਗਤਾਂ ਨੂੰ ਮਿਲਦੇ ਮਿਲਾਉਂਦੇ ਦਰਬਾਰ ਸਾਹਿਬ ਤੋਂ ਬਾਹਰ ਨਿਕਲਦੇ ਨੇ। ਨਾਲ ਉਹਨਾਂ ਦੇ ਗੁਰੂ ਪਿਆਰੇ ਗੁਰਸਿੱਖ ਨੇ ਤੇ ਨਾਲ ਗੁਰੂ ਰਾਮਦਾਸ ਪਾਤਸ਼ਾਹ ਜੀ ਆਪ ਅੱਗੇ ਜਾ ਰਹੇ ਨੇ। ਜਾਂਦੇ ਜਾਂਦੇ, ਲੰਘਦੇ ਲੰਘਦੇ ਤੱਕਦੇ ਨੇ ਕਿ ਇਹ ਬੱਚਾ ਘੁੰਗਣੀਆਂ ਦੀ ਫੜ੍ਹੀ ਲਾ ਕੇ ਬੈਠਾ ਹੈ ਤੇ ਉਹਦੇ ਕੋਲ ਰੁਕ ਜਾਂਦੇ ਨੇ। ਆਖਦੇ ਨੇ ਕਿ ਤੂੰ ਕੀ ਕੰਮ ਕਰਦਾ ਹੈ? ਕਹਿੰਦੇ ਜੀ ਮੈਂ ਘੁੰਗਣੀਆਂ ਵੇਚਦਾ, ਅੱਜ ਪਹਿਲੇ ਦਿਨ ਹੀ ਆਇਆ। ਕਹਿੰਦੇ ਵਿਕ ਗਈਆਂ ਘੁੰਗਣੀਆਂ? ਉਹ ਬੱਚਾ ਕਹਿੰਦਾ ਹਾਂਜੀ ਵਿਕ ਗਈਆਂ ਨੇ। ਕਹਿੰਦੇ ਕੀ ਖੱਟਿਆ ਹੈ, ਕੀ ਕਮਾਇਆ ਹੈ? ਜੋ ਕੁਝ ਵੀ ਖੱਟਿਆ ਕਮਾਇਆ ਹੈ ਉਹ ਤੂੰ ਸਾਨੂੰ ਦੇ ਦੇ। ਤੇ ਕਹਿੰਦੇ ਉਸ ਬੱਚੇ ਨੇ ਫੜ੍ਹੀ ਦੇ ਥੱਲਿਓਂ, ਬੋਰੀ ਦੇ ਥੱਲਿਓਂ ਜਿੰਨੀ ਮਾਇਆ ਸੀ ਉਹ ਚੱਕ ਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਦੇ ਦਿੱਤੀ। ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਦੇ ਦਿੱਤੀ। ਕਹਿੰਦੇ ਇਹ ਮੇਰੀ ਅੱਜ ਦੀ ਵਟਤ ਹੈ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਉਹ ਵਟਤ ਲਈ ਤੇ ਆਪਣੇ ਸਿੰਘਾਂ ਨਾਲ ਅੱਗੇ ਚਾਲੇ ਪਾ ਦਿੱਤੇ। ਤੇ ਉਹ ਬੱਚਾ ਘਰ ਪਹੁੰਚਦਾ ਹੈ, ਮਾਂ ਪੁੱਛਦੀ ਹੈ ਕਿ ਲਿਆ ਜੋ ਅੱਜ ਵਟਤ ਲੈ ਕੇ ਆਇਆ, ਜੋ ਪੈਸੇ ਕਮਾਏ ਨੇ ਦੇ, ਆਪਾਂ ਘਰ ਦਾ ਸਮਾਨ ਲੈ ਕੇ ਆਉਣਾ, ਰੋਟੀ ਪੱਕਦੀ ਕਰੀਏ। ਤੇ ਉਹ ਆਖਦਾ ਹੈ ਕਿ ਅੱਜ ਮੇਰੇ ਕੋਲ ਪਾਤਸ਼ਾਹ ਜੀ ਰਾਮਦਾਸ ਜੀ ਆਏ ਸਨ, ਮੈਨੂੰ ਪੁੱਛਦੇ ਸਨ ਕਿ ਜੋ ਵਟਿਆ ਹੈ ਉਹ ਸਾਨੂੰ ਦੇ ਦੇ। ਤੇ ਕਹਿੰਦੇ ਮੈਂ 1 ਮਿੰਟ ਦੀ ਦੇਰੀ ਵੀ ਨਹੀਂ ਲਾਈ, ਕਹਿੰਦੇ ਉਸੇ ਸਮੇਂ ਜੋ ਮੇਰੇ ਕੋਲ ਮਾਇਆ ਆਈ ਮੈਂ ਪਟਕ ਦੇਣੇ ਕਹਿੰਦੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਦੇ ਦਿੱਤੀ। ਤੇ ਉਹਦੀ ਮਾਂ ਨੇ ਧੰਨਵਾਦ ਕੀਤਾ, ਕਹਿੰਦੇ ਸ਼ੁਕਰ ਹੈ ਸਾਡੇ ਤੇ ਵੀ ਸਵੱਲੀ ਨਜ਼ਰ ਹੋਈ ਹੈ, ਸਾਡੇ ਤੇ ਵੀ ਉਹ ਪਾਤਸ਼ਾਹ ਜੀ ਸਵੱਲੀ ਨਜ਼ਰ ਹੋਈ ਹੈ। ਦੂਸਰਾ ਦਿਨ ਹੁੰਦਾ ਹੈ, ਮਾਂ ਫਿਰ ਘੁੰਗਣੀਆਂ ਤਿਆਰ ਕਰਕੇ ਭੇਜਦੀ ਹੈ, ਕਹਿੰਦੇ ਅੱਜ ਵੀ ਵੇਚ ਆਈਂ ਉਹ ਦਰਬਾਰ ਦੇ ਕੋਲੇ ਜਾ ਕੇ, ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ।
ਇਸੇ ਤਰ੍ਹਾਂ ਦੂਸਰਾ ਦਿਨ ਵੀ ਆਇਆ ਹੈ ਤੇ ਉਹ ਜਾਂਦਾ ਬੱਚਾ ਘੁੰਗਣੀਆਂ ਲੈ ਕੇ। ਅੱਜ ਫੇਰ ਦਰਬਾਰ ਸਾਹਿਬ ਜਾਂਦੀ ਸੰਗਤ ਨੂੰ ਹੋਕਾ ਲਾ ਕੇ ਕਹਿੰਦੇ ਕਿ ਘੁੰਗਣੀਆਂ ਲੈ ਜਾਵੋ, ਘੁੰਗਣੀਆਂ ਲੈ ਜਾਵੋ। ਉਸੇ ਤਰ੍ਹਾਂ ਕਹਿੰਦੇ ਘੁੰਗਣੀਆਂ ਵਿਕ ਗਈਆਂ। ਫਿਰ ਸ਼ਾਮ ਦਾ ਪਹਿਰ ਹੋਇਆ, ਪਹਿਲੇ ਦਿਨ ਵਾਂਗ ਗੁਰੂ ਰਾਮਦਾਸ ਪਾਤਸ਼ਾਹ ਜੀ ਅੱਜ ਫੇਰ ਆਏ ਨੇ, ਅੱਜ ਫੇਰ ਆਏ ਨੇ। ਕਹਿੰਦੇ ਲਿਆ ਬਈ, ਜਿਹੜੀ ਤੇਰੀ ਅੱਜ ਦੀ ਵਟਤ ਹੈ ਉਹ ਵੀ ਤੂੰ ਸਾਨੂੰ ਦੇ ਦੇ। ਕਹਿੰਦੇ ਦੂਸਰੇ ਦਿਨ ਦੀ ਵਟਤ ਵੀ ਸਾਨੂੰ ਦੇ ਦੇ। ਉਸੇ ਤਰ੍ਹਾਂ ਕਹਿੰਦੇ ਬਾਲਕ ਨੇ ਫਿਰ ਨਹੀਂ ਸੋਚਿਆ, ਜੋ ਵਟਤ ਸੀ ਦੂਸਰੇ ਦਿਨ ਦੀ ਉਹ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਦੇ ਦਿੱਤੀ। ਤੇ ਫਿਰ ਘਰੇ ਪਹੁੰਚਦਾ ਹੈ, ਮਾਂ ਫਿਰ ਪੁੱਛਦੀ ਹੈ ਕਿ ਲਿਆ ਪੁੱਤਰਾ, ਅੱਜ ਦੀ ਵਟਤ, ਅੱਜ ਦੀ ਕਮਾਈ ਕਿੱਥੇ ਹੈ? ਕਹਿੰਦੇ ਮਾਂ, ਅੱਜ ਫਿਰ ਮੇਰੇ ਕੋਲੋਂ ਰਾਮਦਾਸ ਪਾਤਸ਼ਾਹ ਜੀ ਨੇ ਅੱਜ ਦੇ ਦਿਨ ਦੀ ਵਟਤ ਲੈ ਲਈ। ਤੇ ਮਾਂ ਨੇ ਫਿਰ ਦੋਵੇਂ ਹੱਥ ਜੋੜ ਕੇ ਸ਼ੁਕਰ ਕੀਤਾ ਹੈ। ਕਹਿੰਦੇ ਸ਼ੁਕਰ ਹੈ ਪਰਮਾਤਮਾ ਦਾ, ਸਾਡੇ ਤੇ ਸਵੱਲੀ ਨਜ਼ਰ ਹੋ ਰਹੀ ਹੈ। ਤੇ ਤੀਸਰੇ ਦਿਨ ਕੁਝ ਕੁ ਸਮਾਨ ਬਚਿਆ ਸੀ ਘੁੰਗਣੀਆਂ ਦਾ, ਥੋੜਾ ਜਿਹਾ ਸਮਾਨ, ਕਿਉਂਕਿ ਪੈਸੇ ਆਏ ਨਹੀਂ ਸਨ, ਕੱਚਾ ਸਮਾਨ ਉਹਨਾਂ ਕੋਲੋਂ ਲਿਆ ਨਹੀਂ ਗਿਆ। ਜਿੰਨਾ ਕੁ ਸਮਾਨ ਸੀ ਹੌਲੀ ਹੌਲੀ ਕਰਕੇ ਵਿਕ ਗਿਆ। ਤੀਸਰੇ ਦਿਨ ਥੋੜਾ ਜਿਹਾ ਸਮਾਨ ਬਚਿਆ ਘੁੰਗਣੀਆਂ ਦਾ। ਕਹਿੰਦੇ ਉਹਦੀ ਮਾਂ ਨੇ ਉਹ ਤਿਆਰ ਕੀਤੀਆਂ ਘੁੰਗਣੀਆਂ ਤੀਸਰੇ ਦਿਨ ਵੀ ਉਹਨੂੰ ਦੇ ਦਿੱਤੀਆਂ। ਕਹਿੰਦੇ ਜਾ ਬੱਚਾ, ਵੇਚ ਕੇ ਅੱਜ ਵਟਤ ਲੈ ਆਈਂ, ਜੋ ਵੀ ਵਟਿਆ ਆਪਾਂ ਘਰ ਦੇ ਵਿੱਚ ਸਮਾਨ ਲੈ ਆਵਾਂਗੇ। ਤੇ ਤੀਸਰਾ ਦਿਨ ਹੁੰਦਾ ਹੈ, ਪਹੁੰਚਦਾ ਹੈ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਲਾਗੇ। ਫੇਰ ਆਵਾਜ਼ ਦਿੰਦਾ ਹੈ ਕਿ ਘੁੰਗਣੀਆਂ ਲੈ ਜਾਵੋ, ਘੁੰਗਣੀਆਂ ਲੈ ਜਾਵੋ। ਇਸੇ ਤਰ੍ਹਾਂ ਹੋਇਆ, ਤੀਸਰੇ ਦਿਨ ਵੀ ਉਹਦੀਆਂ ਘੁੰਗਣੀਆਂ ਸਾਰੇ ਦੀਆਂ ਸਾਰੀਆਂ ਵਿਕ ਗਈਆਂ। ਤੇ ਅੱਜ ਉਹ ਬੱਚਾ ਘਰ ਨਹੀਂ ਆ ਰਿਹਾ, ਅੱਜ ਉਹ ਬੱਚਾ ਘਰ ਵਾਪਸ ਨਹੀਂ ਆ ਰਿਹਾ। ਅੱਜ ਉਡੀਕ ਕਰ ਰਿਹਾ ਹੈ ਕਿ ਅੱਜ ਵੀ ਰਾਮਦਾਸ ਪਾਤਸ਼ਾਹ ਜੀ ਆਉਣਗੇ ਤੇ ਮੇਰੇ ਕੋਲੋਂ ਮੇਰੀ ਵਟਤ ਲੈ ਕੇ ਜਾਣਗੇ। ਕਹਿੰਦੇ ਕਾਫੀ ਸਮਾਂ ਉਸ ਬੱਚੇ ਨੇ ਉਡੀਕ ਕੀਤੀ ਆਪਣੇ ਪਾਤਸ਼ਾਹ ਜੀ ਦੀ, ਤੇ ਪਾਤਸ਼ਾਹ ਜੀ ਆਏ ਨਹੀਂ। ਤੇ ਮਨ ਦੇ ਵਿੱਚ ਸੋਚਦਾ ਕਿ ਅੱਜ ਪਾਤਸ਼ਾਹ ਜੀ ਦੇ ਕੋਲ ਜਾਂ ਤਾਂ ਸੰਗਤ ਬਹੁਤੀ ਹੋਵੇਗੀ ਤੇ ਜਾਂ ਮੇਰਾ ਚੇਤਾ ਭੁੱਲ ਗਿਆ ਹੋਵੇਗਾ। ਤੇ ਪਰ ਧੰਨ ਗੁਰੂ ਰਾਮਦਾਸ ਪਾਤਸ਼ਾਹ, ਜਿਨ੍ਹਾਂ ਤੇ ਇੱਕ ਵਾਰੀ ਸਵੱਲੀ ਨਜ਼ਰ ਹੋ ਜਾਏ ਨਾ, ਬੰਦਿਓਂ ਕਰੇ ਖੁਦਾ ਨਜ਼ਰ ਗੁਰੂ ਨਾਨਕ ਦੀ, ਆਪਣਾ ਲਵੇ ਬਣਾ ਨਜ਼ਰ ਗੁਰੂ ਨਾਨਕ ਦੀ। ਜਿਨ੍ਹਾਂ ਤੇ ਗੁਰੂ ਪਾਤਸ਼ਾਹ ਸਵੱਲੀ ਨਜ਼ਰ ਹੋ ਜਾਂਦੀ ਹੈ। ਤੇ ਤੀਸਰੇ ਦਿਨ ਸੋਚਦਾ ਬੱਚਾ ਤੇ ਕਹਿੰਦੇ ਚਲੋ ਜੇ ਗੁਰੂ ਰਾਮਦਾਸ ਪਾਤਸ਼ਾਹ ਜੀ ਨਹੀਂ ਆਏ ਤੇ ਮੈਂ ਖੁਦ ਜਾਨਾ, ਉਹਨਾਂ ਨੂੰ ਮਿਲ ਕੇ ਆਉਣਾ ਹੈ। ਕਹਿੰਦੇ ਉਹਨੇ ਆਪਣੀ ਵਟਤ ਇਕੱਠੀ ਕੀਤੀ, ਜੇਬ ਦੇ ਵਿੱਚ ਪਾਈ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਕੋਲ ਪਹੁੰਚ ਗਿਆ। ਦੇਖਦਾ ਬੜੀ ਸੰਗਤ ਖੜੀ ਉਹਨਾਂ ਨੂੰ ਮਿਲਣ ਵਾਲੀ, ਤੇ ਉਹਨਾਂ ਦੇ ਕੋਲ ਹੁੰਦਾ ਹੋਇਆ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਕੋਲ ਜਦੋਂ ਉਸ ਬੱਚੇ ਦੀ ਵਾਰੀ ਆਈ ਹੈ ਤੇ ਜਾ ਪਹੁੰਚਦਾ ਹੈ, ਨਾਲੇ ਡਰ ਰਿਹਾ ਹੈ। ਤੇ ਪਾਤਸ਼ਾਹ ਜੀ ਕਹਿੰਦੇ, ਹਾਂ ਬਈ, ਤੂੰ ਅੱਜ ਵੀ ਘੁੰਗਣੀਆਂ ਵੇਚੀਆਂ ਨੇ?
ਕਹਿੰਦੇ, ਪਾਤਸ਼ਾਹ ਜੀ, ਘੁੰਗਣੀਆਂ ਤਾਂ ਵੇਚੀਆਂ ਨੇ, ਪਰ ਮੈਂ ਤੁਹਾਡੀ ਉਡੀਕ ਕਰ ਰਿਹਾ ਸੀ, ਤੁਸੀਂ ਆਏ ਨਹੀਂ, ਤੁਸੀਂ ਆਏ ਕਿਉਂ ਨਹੀਂ? ਪਾਤਸ਼ਾਹ ਜੀ ਚੁੱਪ ਰਹੇ। ਕਹਿੰਦੇ, ਲਿਆ ਬਈ, ਜਿਹੜੀ ਤੇਰੀ ਅੱਜ ਦੀ ਵਟਤ ਹੈ ਉਹ ਵੀ ਸਾਨੂੰ ਦੇ ਦੇ। ਤੇ ਕਹਿੰਦੇ ਉਸਨੇ ਦੂਸਰਾ ਸਵਾਲ ਨਹੀਂ ਪੁੱਛਿਆ, ਬੱਚੇ ਨੇ ਆਪਣੀ ਜੇਬ ਦੇ ਵਿੱਚ ਹੱਥ ਮਾਰਿਆ, ਜੋ ਵੀ ਵਟਤ ਸੀ ਗੁਰੂ ਪਾਤਸ਼ਾਹ ਜੀ ਨੂੰ ਦੇ ਦਿੱਤੀ। ਤੇ ਗੁਰੂ ਪਾਤਸ਼ਾਹ ਜੀ ਨਾਲੇ ਉਹ ਵਟਤ ਵੱਲ, ਮਾਇਆ ਵੱਲ ਦੇਖਦੇ ਨੇ, ਨਾਲੇ ਕਹਿੰਦੇ ਨੇ, ਇਹ ਅੱਜ ਵਟਤ ਥੋੜ੍ਹੀ ਜਿਹੀ ਘੱਟ ਲੱਗ ਰਹੀ ਹੈ, ਇਹ ਜੋ ਤੇਰੇ ਪੈਸੇ ਨੇ ਅੱਜ ਘੱਟ ਲੱਗ ਰਹੇ ਨੇ। ਕਹਿੰਦੇ, ਪਾਤਸ਼ਾਹ ਜੀ, ਘੱਟ ਤਾਂ ਹੋਣੇ ਹੀ ਨੇ। ਕਹਿੰਦੇ, 3 ਦਿਨ ਹੋ ਗਏ ਪੈਸੇ ਘਰ ਗਏ ਨਹੀਂ, ਸਮਾਨ ਮੇਰੇ ਤੋਂ ਨਵਾਂ ਲਿਆਇਆ ਨਹੀਂ ਗਿਆ, ਜਿੰਨਾ ਕੁ ਸਮਾਨ ਸੀ, ਜਿੰਨੀਆਂ ਘੁੰਗਣੀਆਂ ਸਨ, ਥੋੜ੍ਹੀਆਂ ਘੁੰਗਣੀਆਂ ਬਚੀਆਂ ਸਨ, ਉਹ ਵੇਚੀਆਂ ਤੇ ਇਹ ਇੰਨੇ ਕੁ ਪੈਸੇ ਬਣੇ ਨੇ। ਕਹਿੰਦੇ, ਘਰ ਦੇ ਵਿੱਚ ਮਾਇਆ ਕਰਕੇ ਬੜੀ ਗਰੀਬੀ ਹੈ। ਤੇ ਪਾਤਸ਼ਾਹ ਜੀ ਕਹਿਣ ਲੱਗੇ, ਕਹਿੰਦੇ, ਇਹ ਗਰੀਬੀ ਨਹੀਂ, ਤੇਰਾ ਨਾਮ ਕੀ ਹੈ? ਉਸ ਬੱਚੇ ਨੂੰ ਨਾਮ ਪੁੱਛਦੇ ਨੇ। ਕਹਿੰਦੇ ਜੀ, ਮੇਰਾ ਨਾਮ ਹੈ ਸੋਮਾ। ਕਹਿੰਦੇ, ਸੋਮਾ ਸ਼ਾਹ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਐਸੀ ਸਵੱਲੀ ਨਜ਼ਰ ਕਰਦੇ ਨੇ ਭਾਈ, ਕਹਿੰਦੇ, ਨਹੀਂ, ਤੇਰਾ ਸੋਮਾ ਸ਼ਾਹ ਨਹੀਂ, ਤੇਰਾ ਨਾਂ ਹੈ ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਸ਼ਾਹਾਂ ਦਾ ਸ਼ਾਹ। ਗੁਰੂ ਪਾਤਸ਼ਾਹ ਜੀ ਨੇ ਐਸਾ ਮਿਹਰ ਭਰਿਆ ਹੱਥ ਰੱਖਿਆ, ਕਹਿੰਦੇ, ਤੂੰ ਸ਼ਾਹਾਂ ਦਾ ਸ਼ਾਹ ਹੈ, ਕੱਲਾ ਸੋਮਾ ਨਹੀਂ। ਕੋਈ ਸਮਾਂ ਆਵੇਗਾ, ਹੌਲੀ ਹੌਲੀ ਕਰਕੇ ਤੂੰ ਮਿਹਨਤ ਕਰਦਾ ਜਾਵੇਂਗਾ, ਤੇਰੇ ਘਰ ਦੀ ਗਰੀਬੀ ਬੜੀ ਦੂਰ ਹੋ ਜਾਵੇਗੀ, ਮਾਇਆ ਕਰਕੇ ਬੜੀ ਗਰੀਬੀ ਦੂਰ ਹੋ ਜਾਵੇਗੀ ਤੇ ਮਨ ਕਰਕੇ ਵੀ ਤੂੰ ਚੜ੍ਹਦੀ ਕਲਾ ਦੇ ਵਿੱਚ ਰਵੇਂਗਾ। ਤੇ ਉਹ ਬੱਚਾ ਸੀ, ਬੱਚੇ ਦੇ ਮਨ ਦੇ ਵਿੱਚ ਸਵਾਲ ਆਇਆ, ਕਹਿੰਦੇ, ਪਾਤਸ਼ਾਹ ਜੀ, ਮੈਂ ਬਾਦਸ਼ਾਹ ਕਿਵੇਂ ਹੋ ਗਿਆ, ਮੈਂ ਸ਼ਾਹਾਂ ਦਾ ਸ਼ਾਹ ਕਿਵੇਂ ਹੋ ਗਿਆ? ਕਹਿੰਦੇ, ਮੇਰੇ ਘਰ ਤਾਂ ਰੋਟੀ ਦਾ ਫਿਕਰ ਹੈ, ਮੈਂ ਕਿਵੇਂ ਸ਼ਾਹਾਂ ਦਾ ਸ਼ਾਹ ਹੋ ਗਿਆ? ਤੇ ਪਾਤਸ਼ਾਹ ਜੀ ਨੇ ਫਿਰ ਬੜਾ ਬਰੀਕੀ ਦੇ ਨਾਲ ਸਮਝਾਇਆ, ਕਹਿੰਦੇ, ਦੇਖੋ, ਕਹਿੰਦੇ, ਮਾਇਆ ਦੇਣ ਵਾਲਾ ਸ਼ਾਹ ਹੁੰਦਾ ਕਿ ਲੈਣ ਵਾਲਾ? ਤੇ ਉਹ ਬੱਚਾ ਕਹਿੰਦਾ, ਜਿਹੜਾ ਮਾਇਆ ਦੇਵੇ ਉਹ ਸ਼ਾਹ ਹੁੰਦਾ, ਉਹਦੇ ਕੋਲ ਪੈਸੇ ਹੋਣਗੇ। ਕਹਿੰਦੇ, ਅੱਜ 3 ਦਿਨ ਹੋ ਗਏ ਨੇ, 3 ਦਿਨ ਤੂੰ ਮੈਨੂੰ ਮਾਇਆ ਦੇ ਰਿਹਾ ਕਿ ਮੇਰੇ ਤੋਂ ਲੈ ਰਿਹਾ? ਕਹਿੰਦੇ, ਪਾਤਸ਼ਾਹ ਜੀ, ਮੈਂ ਤੁਹਾਡੀ ਕਿਰਪਾ ਦੇ ਨਾਲ ਤੁਹਾਨੂੰ ਦੇ ਰਿਹਾ ਜੋ ਵਟਤ ਬਣਦੀ ਹੈ। ਤੇ ਕਹਿੰਦੇ, ਫਿਰ ਬਾਦਸ਼ਾਹ ਕੌਣ ਹੋਇਆ? ਮਾਇਆ ਦੇਣ ਵਾਲਾ ਬਾਦਸ਼ਾਹ ਹੋਇਆ ਨਾ। ਤੇ ਉਹ ਬੱਚਾ ਇੱਕਦਮ ਹੈਰਾਨ ਹੋ ਗਿਆ ਕਿ ਪਾਤਸ਼ਾਹ ਜੀ, ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂੰ ਤੇ ਨਾ ਟਰੈ। ਜਦੋਂ ਨੀਵਿਆਂ ਨੂੰ ਉੱਚੇ ਕਰਦਾ ਹੈ ਪਰਮਾਤਮਾ, ਫਿਰ ਉਹ ਕਿਸੇ ਦੀ ਮੁਹਤਾਜੀ ਨਹੀਂ, ਕਿਸੇ ਦੇ ਅਧੀਨ ਨਹੀਂ ਚੱਲਦਾ ਪਰਮਾਤਮਾ ਵਾਹਿਗੁਰੂ। ਉਹ ਬੱਚਾ ਕਹਿੰਦਾ ਜੀ, ਮਾਇਆ ਦੇਣ ਵਾਲਾ ਬਾਦਸ਼ਾਹ ਹੋਇਆ। ਗੁਰੂ ਰਾਮਦਾਸ ਪਾਤਸ਼ਾਹ ਜੀ ਸਵੱਲੀ ਨਜ਼ਰ ਦੇ ਨਾਲ ਕਹਿੰਦੇ, 3 ਦਿਨ ਹੋ ਗਏ ਭਾਈ ਸੋਮਿਆ, ਤੂੰ ਮੈਨੂੰ ਮਾਇਆ ਦੇ ਰਿਹਾ ਹੈ ਤੇ ਤੂੰ ਆਪਣੇ ਆਪ ਸ਼ਾਹਾਂ ਦਾ ਸ਼ਾਹ ਬਾਦਸ਼ਾਹ ਹੋਇਆ। ਐਸੇ ਵਰ ਦਿੰਦੇ ਨੇ ਪਾਤਸ਼ਾਹ ਜੀ ਭਾਈ, ਐਸੀ ਰਹਿਮਤ ਕਰਦੇ ਨੇ ਜਦੋਂ ਸਤਿਗੁਰੂ ਜੀ ਦੇ ਆਪਣੇ ਗੁਰਸਿੱਖਾਂ ਤੇ ਪਿਆਰ ਭਰੀ ਨਜ਼ਰ ਦੇ ਨਾਲ ਦੇਖਦੇ ਨੇ। ਤਰਸ ਪਿਆ ਮਹਿਰਾਮਤ ਹੋਈ, ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਭਾਈ ਜਿਹੜੇ ਉਹਦੇ ਤੇ ਸਿਦਕ ਭਰੋਸਾ ਰੱਖ ਲੈਂਦੇ ਨੇ, ਉਹ ਸਭ ਕੁਝ ਜਿਵੇਂ ਭਾਈ ਸੋਮੇ ਸ਼ਾਹ ਨੇ ਖੱਟਿਆ, ਉਹ ਸਭ ਕੁਝ ਖੱਟ ਕੇ ਲੈ ਜਾਂਦੇ ਨੇ। ਗੱਲ ਹੈ ਭਰੋਸੇ ਦੀ, ਗੱਲ ਹੈ ਸਿਦਕ ਦੀ। ਜਿਨ੍ਹਾਂ ਨੇ ਗੁਰੂ ਪਾਤਸ਼ਾਹ ਜੀ ਤੇ ਭਰੋਸਾ ਰੱਖਿਆ, ਸਿਦਕ ਰੱਖਿਆ, ਉਹ ਭਾਈ ਸਭ ਕੁਝ ਖੱਟ ਲੈਂਦੇ ਨੇ। ਸੋ ਆਓ, ਉਹਨਾਂ ਸਭ ਕੁਝ ਪਾਇਆ, ਉਹ ਪੜ੍ਹ ਕੇ ਉਸ ਤੋਂ ਬਾਅਦ ਆਪਾਂ ਫਿਰ।